ਦੇਖੋ ਜੀ ਟੋਟਲ ਜਿਹੜੀ ਅਸੀਂ 2 ਕਿਲੋ 393 ਗ੍ਰਾਮ ਇਹ ਰਣ ਜਿਹੜੀ ਆਪਾਂ ਬਰਾਮਦ ਕੀਤੀ ਆ ਇਹਨਾਂ ਵਿੱਚ ਦੋਸ਼ੀ ਆਪਾਂ ਤਿੰਨ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਦੀ ਉਮਰ ਕਰੀਬ 24-25 ਸਾਲ ਹੈ ਔਰ ਇਹ ਬਿਲਕੁਲ ਨਿਊ ਹੈਗੇ ਆ ਇਹਨਾਂ ਨਵਾਂ ਨਵਾਂ ਜਿਹੜੇ ਕੰਮ ਸ਼ੁਰੂ ਕਰਦੇ ਹਨ ਇਹ ਬੱਚਿਆਂ ਦੇ ਵਿੱਚ ਲਾਲਚ ਵਿੱਚ ਆ ਕੇ ਇਹ ਕੰਮ ਕਰਦੇ ਆ ਔਰ ਇਹਨਾਂ ਕੋਈ ਰਿਕਵਰੀ ਆਪਾਂ ਕੀਤੀ ਆ ਔਰ ਅਸੀਂ ਇਹਦੇ ਬੈਕਵਿੰਡ ਲੇ ਕੇ ਤੇ ਜਾ ਰਹੇ ਆ ਅਸੀਂ ਵੱਖ-ਵੱਖ ਆਪਣੀਆਂ ਟੀਮਾਂ ਬਣਾ ਕੇ ਸਾਨੂੰ ਇਨਫੋਰਮ ਮਿਸ਼ਨ ਮਿਲੀ ਸੀ ਕਿ ਇਹ ਬੜੇ ਕੰਮ ਕਰ ਰਹੇ ਆ ਅਸੀਂ ਮੌਕੇ ਤੇ ਜਾ ਕੇ ਸਾਡੇ ਜੀਓ ਸਾਹਿਬਾਂ ਔਰ ਆਪਣੀ ਟੀਮਾ ਲਗਾ ਕੇ ਇਹਨਾਂ ਨੂੰ ਹੀ ਆਪਣਾ ਗ੍ਰਿਫਤ ਚ ਲੈ ਆਵਾ ਸਰ ਇਹ ਦੋਵੇਂ ਮਾਮਲੇ ਜੇ ਗੱਲ ਕਰੀਏ ਇਹ ਕਿੱਥੋਂ ਦੇ ਜਿਹੜੇ ਹੈਗੇ ਨੇ ਇਹ ਕਿ ਦੋਵੇਂ ਵੱਖ-ਵੱਖ ਮਾਮਲੇ ਕਿੱਥੇ ਜਿਹੜੇ ਦਰਜ ਕੀਤੇ ਗਏ ਜੀ ਇਹ ਤੇ ਸਾਡਾ ਜਿਹੜਾ ਇੱਕ ਹੈਗਾ ਮੁਜਜ਼ਮ ਦਾ ਨਾਮ ਜੀ ਹੈਗਾ ਜੀ ਮਨਜਿੰਦਰ ਸਿੰਘ ਉਰਫ ਪਪੜ ਪੁੱਤਰ ਗੁਰਚਰਨ ਸਿੰਘ ਵਾਸੀ ਪਿੰਡ ਸਦਰ ਦੀਨਵਾਲਾ ਇਹ ਜ਼ਿਲ੍ਹਾ ਫਿਰੋਜ਼ਪੁਰ ਦਾ ਜੀ ਇਹ ਦੀ ਬਰਾਮਦੀ ਜਿਹੜੀ ਇਹਦੇ ਕੋਈ ਆ ਇਹ ਕੋ 302 ਗ੍ਰਾਮ ਸਾਡੇ ਕੋਲ ਇਹ ਹੀਰੋਨ ਬਰਾਮਦ ਕੀਤੀ ਹੈ ਇਹਦੇ ਕੋ ਔਰ ਜਿਹੜਾ ਦੂਸਰਾ ਸਾਡਾ ਹੋਇਆਗਾ ਮਸਲਾ ਆਪਣਾ ਮਾਮਲਾ ਇਹ ਹੈਗਾ ਐਫ ਆਈ ਆਰ ਨੰਬਰ 181 ਇਹ ਮੁਜਮੇ ਹੈਗੇ ਜੀ ਗੁਰਪ੍ਰੀਤ ਸਿੰਘ ਉਰਫ ਗੋਰਾ ਪੁੱਤਰ ਮਹਿੰਦਰ ਸਿੰਘ ਵਾਸੀ ਬਸਤੀ ਸੁਖਨਾਪੀ ਇਸਲਾਮ ਖਾਨ ਪੁਲਿਸ ਸਥਾਨਾ ਸਦਰ ਫਰੋਹੀਪੁਰ ਜ਼ਿਲ੍ਹਾ ਫਰੋਹੀਪੁਰ ਦੇ ਰਹਿਣ ਮਿਲੇ ਜੀ ਤੇ ਨੰਬਰ ਦੂਸਰਾ ਜਾਂ ਤੀਜਾ ਮੁਜਮਾ ਹੈਗਾ ਹਰਪ੍ਰੀਤ ਸਿੰਘ ਉਰਫ ਹੈਰੀ ਪੁੱਤਰ ਸਤਰਾਮਪ ਸਿੰਘ ਵਾਸੀ ਬਸਤੀ ਸੁਖਨਾਪੀ ਸਰ ਕੀ ਇਹਦਾ ਪਹਿਲਾਂ ਵੀ ਕੋਈ ਮਕਦਮਾ ਜਿਹੜਾ ਦਰਜ ਠੀਕ ਹੈ ਨਹੀਂ ਬਿਲਕੁਲ ਨਹੀਂ ਇਹਨਾਂ ਦੇ ਪਹਿਲਾਂ ਕੋਈ ਵੀ ਮਕਦਮਾ ਨਹੀਂ ਹੈ ਇਹ ਬਿਲਕੁਲ ਨਿਊਲੀ ਮੜਿਆ ਹੈ ਸਰ ਹਿਰੋਇਨ ਕਿੱਥੋਂ ਆਈ ਹੋਈ ਸੀਗੀ ਇਹਨਾਂ ਦੇ ਕੋਲ ਇਨਫਰਮੇਸ਼ਨ ਸਾਨੂੰ ਜਦੋਂ ਮਿਲੀ ਹੈ ਸਾਨੂੰ ਇਹ ਵੀ ਪਤਾ ਜਾਣਕਾਰੀ ਲੱਗੀ ਹੈ ਵੀ ਇਹ ਡਰੋਨ ਦੇ ਥਰੂ ਆਈ ਹੈ ਇਹ ਪਾਕਿਸਤਾਨ ਤੋਂ ਡਰੋਨ ਆਂਦਾ ਰਾਤ ਨੂੰ ਕਾਫੀ ਦਿਨ ਤੋਂ ਸਾਡੀ ਇਨਫਰਮੇਸ਼ਨ ਆਈ ਮਗਰ ਲੱਗੇ ਸੀਗੇ ਵੀ ਡਰੋਨ ਜਦੋਂ ਵੀ ਆਇਆ ਸਾਨੂੰ ਮੁਖਵੰਨ ਨੇ ਦੱਸਿਆ ਵੀ ਡਰੋਨ ਵਗੈਰਾ ਆਂਦੇ ਆ ਜਦੋਂ ਪਤਾ ਲੱਗਾ ਵੀ ਡਰੋਨ ਆਇਆ ਹੈ ਫੇਰ 2-4 ਦਿਨਾਂ ਬਾਅਦ ਆਪਾਂ ਇਹ ਇੱਕ ਸੀਡ ਕਵਰ ਕੀਤਾ ਸਰ ਜਿੰਨੀ ਦੇਰ ਤੋਂ ਕੰਮ ਕਰਦਾ ਜੀ ਇਹ ਕਰੀਬ 4-5 ਮਹੀਨੇ ਤੋਂ ਬਿਲਕੁਲ ਨਿਊ ਹੋ ਗਿਆ ਨਾ ਨਹੀਂ ਇੰਨਾ ਵੀ ਹੈ ਬਿਲਕੁਲ ਨਿਊ